ਪੜ੍ਹਾਈ ਇੱਕ, ਵਿੱਦਿਆ ਇੱਕ ਤੀਜਾ ਨੇਤਰ ਹੈ, ਜਿਸ ਨਾਲ ਬੰਦੇ ਦੀਆਂ ਕਈ ਕੁਲਾਂ ਸੁਧਰ ਜਾਂਦੀਆਂ। ਤੇ ਜੇ ਇੱਕ ਵਿਅਕਤੀ ਕੋਲੇ 10 ਕਿੱਲੇ ਜ਼ਮੀਨ ਹੋਵੇ, ਤਾਂ ਇੱਕ ਜੇ ਉਹਦੇ ਘਰ ਦਾ ਮੈਂਬਰ ਨੌਕਰੀ ਲੈ ਲੇ ਛੋਟੀ ਮੋਟੀ, ਤਾਂ ਉਹ 10 ਕਿੱਲਿਆਂ ਦੇ ਠੇਕੇ ਦੇ ਬਰਾਬਰ ਜਾਂਦਾ ਹੈ। ਤੇ ਇਸ ਤੋਂ ਉੱਪਰ ਬੜੀਆਂ ਪੋਸਟਾਂ ਪਈਆਂ ਆਈਏਐਸ ਦੀਆਂ, ਆਈਪੀਐਸ ਦੀਆਂ, ਆਈਐਫਐਸ ਦੀਆਂ, ਆਈਆਰਐਸ ਦੀਆਂ, ਪੀਸੀਐਸ ਦੀਆਂ, ਸਿਵਲ ਦੀਆਂ, ਜੁਡੀਸ਼ਰੀ ਦੀਆਂ, ਪੀਪੀਐਸ ਦੀਆਂ, ਪੰਜਾਬ ਪੁਲਿਸ ਸਰਵਿਸ ਦੀਆਂ। ਤਾਂ ਸਾਡੇ ਬੱਚੇ ਹੈ ਜਿਹੜੇ ਪੜ੍ਹਦੇ ਪੜ੍ਹਦੇ ਬਹੁਤ ਮੱਲਾਂ ਮਾਰ ਜਾਂਦੇ ਹੈ। ਅੱਜ ਇੱਕ ਘਟਨਾ ਵਾਪਰੀ ਹੈ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਜਿਹੜੀ ਕਿ ਇੱਕ ਸੈਂਟਰ ਦੇ ਵਿੱਚ ਸਟੱਡੀ ਕਰਾਉਂਦੇ ਆ, ਪੜ੍ਹਾਉਂਦੇ ਆ, ਆਈਪੀਐਸ ਦੀ ਤਿਆਰੀ ਕਰਾਉਂਦੇ ਆ, ਯੂਪੀਐਸਸੀ ਕਹਿੰਦੇ ਆ ਉਹਨੂੰ। ਉਸ ਦੇ ਵਿੱਚ ਪਾਣੀ ਵੜ ਗਿਆ ਭਾਈ। ਉਹਦੇ ਵਿੱਚ ਪਾਣੀ ਵੜਨ ਕਾਰਨ ਤਿਆਰੀ ਕਰ ਰਹੇ ਤਿੰਨ ਸਟੂਡੈਂਟਾਂ ਦੀ ਮੌਤ ਹੋ ਗਈ, ਪਾਣੀ 'ਚ ਡੁੱਬ ਗਏ। ਜਿਹੜਾ ਹੈਗਾ ਇਹ ਗਰਾਊਂਡ ਲੈਵਲ ਤੇ ਆਪਾਂ ਜੇ ਗੱਲ ਕਰੀਏ, ਤਾਂ ਜਿਹੜੀ ਬੇਸਮੈਂਟਾਂ ਦੇ ਵਿੱਚ ਜਿਹੜੇ ਸੈਂਟਰ ਬਣਾਏ ਜਾਂਦੇ ਆ, ਉਹਦੀਆਂ ਮਨਜ਼ੂਰੀਆਂ ਜਾਂ ਕਾਗਜ਼ ਪੱਤਰ ਪੂਰੇ ਨਹੀਂ ਲੈਂਦੇ। ਸਰਕਾਰ ਦੇ ਵਿੱਚ ਇੱਕ ਖਾਨਾ ਪੂਰਤੀ ਕਰਦੇ ਆ। ਕਾਰਨ ਕਿ ਬੇਸਮੈਂਟਾਂ ਤੋਂ ਲੈ ਕੇ ਤੀਜੀ ਮੰਜ਼ਿਲ ਤੱਕ ਪੈਸੇ ਕਮਾਉਣ ਦਾ ਇੱਕ ਜਰੀਆ ਹੈ, ਨਾ ਕਿ ਆਈਪੀਐਸ ਹੈ। ਹੁਣ ਇੱਕ ਗਰਾਊਂਡ ਤੋਂ ਬਿਲਡਿੰਗ ਸ਼ੁਰੂ ਕਰਤੀ, ਮੰਨ ਲਓ ਦਿੱਲੀ ਦੇ ਵਿੱਚ ਤਿੰਨ ਮੰਜ਼ਿਲ ਤੋਂ ਵੱਧ ਨਹੀਂ ਬਣਾ ਸਕਦੇ, ਐਗਜ਼ਾਮਪਲ ਹੈ। ਤਾਂ ਇੱਕ ਗਰਾਊਂਡ ਲੈਵਲ ਤੋਂ ਤਿੰਨ ਮੰਜ਼ਲੀ ਬਣਾ ਲਈ। ਉਹਨਾਂ ਨੇ ਕੀ ਕਰਿਆ, ਥੱਲੇ ਇੱਕ ਬੇਸਮੈਂਟ ਬਣਾ ਲੈਂਦੇ ਆ। ਅਸਲ ਵਿੱਚ ਬੇਸਮੈਂਟ ਹੈ ਜਿਹੜੀ, ਉਹ ਬਣੀ ਹੀ ਪਾਰਕਿੰਗ ਵਾਸਤੇ ਹੁੰਦੀ ਹੈ। ਜੇ ਆਪਾਂ ਕਿਤੇ ਵੀ ਜਾਂਦੇ ਆ, ਤਾਂ ਉਹਨਾਂ ਨੇ ਬੇਸਮੈਂਟ ਦੇ ਵਿੱਚ ਇੱਕ ਸੈਂਟਰ ਖੋਲ੍ਹ ਰੱਖਿਆ ਸੀ, ਉਹਦੇ ਵਿੱਚ ਕੋਚਿੰਗ ਦਿੰਦੇ ਆ। ਤੇ ਦੇਖੋ ਕਿੱਥੋਂ ਤੱਕ ਬੱਚਾ ਪੜ੍ਹਦਾ ਹੈ, ਮਾਂ ਪਿਓ ਪਾਲਦਾ ਹੈ, ਫਿਰ ਲੋਨ ਵੀ ਲੈਣੇ ਪੈਂਦੇ ਨੇ ਪੜ੍ਹਾਈ ਵਾਸਤੇ ਜਿਨ੍ਹਾਂ ਦੇ ਬੱਚੇ ਹੁਸ਼ਿਆਰ ਹੈ, ਗਹਿਣੇ ਵੀ ਵੇਚਣੇ ਪੈਂਦੇ ਆ, ਜ਼ਮੀਨਾਂ ਵੀ ਬੈਅ ਕਰਨੀਆਂ ਪੈਂਦੀਆਂ ਆਪਣੇ ਬੱਚੇ ਦਾ ਭਵਿੱਖ ਬਣਾਉਣ ਵਾਸਤੇ। ਸੋ ਹੁਣ ਆਪਾਂ ਛੋਟਾ ਬੱਚੇ ਨੂੰ ਲਾਉਣੇ ਆ LKG, UKG, first, ਫਿਰ ਉਹ ਮੈਟ੍ਰਿਕ ਕਰਦਾ, ਫਿਰ ਜਾ ਕੇ ਉਹਨੂੰ ਕਿਸੇ ਹੋਰ ਕਾਲਜ ਦੇ ਵਿੱਚ ਲਾਉਣੇ ਆ, ਫਿਰ ਗ੍ਰੈਜੂਏਸ਼ਨ ਕਰਦਾ, ਫਿਰ ਗ੍ਰੈਜੂਏਸ਼ਨ ਕਰਨ ਤੋਂ ਬਾਅਦ, ਡਿਗਰੀ ਆਉਣ ਤੋਂ ਬਾਅਦ ਫਿਰ ਉਹ ਟੈਸਟਾਂ ਦੀ ਤਿਆਰੀ ਕਰਦਾ। ਟੈਸਟਾਂ ਦੀ ਤਿਆਰੀ ਕਿੱਥੇ ਹੁੰਦੀ ਹੈ? ਜਾਂ ਚੰਡੀਗੜ੍ਹ ਜਾਂ ਦਿੱਲੀ। ਜਿਹੜੇ ਸਾਡੇ ਪੰਜਾਬ ਦੇ ਸਟੂਡੈਂਟ ਆ, ਉਹ ਜਾਂ ਜ਼ਿਆਦਾ ਚੰਡੀਗੜ੍ਹ ਜਾਂਦੇ ਆ, ਉਸ ਤੋਂ ਬਾਅਦ ਦਿੱਲੀ ਜਾਂਦੇ ਆ। ਉੱਥੇ ਕੋਚਿੰਗ ਸੈਂਟਰ ਵਧੀਆ ਹੈ, ਲੇਕਿਨ ਇੱਕ ਜਿਹੜੇ ਕੋਚਿੰਗ ਸੈਂਟਰ ਇਹ ਇੱਕ ਕਮਾਈ ਦਾ ਸਾਧਨ ਬਣਾਏ ਹੋਏ ਆ।
ਚਾਹੇ ਉਹ ਬਿਲਡਿੰਗਾਂ ਕਿਰਾਏ ਤੇ ਲਈਆਂ ਵੀਆਂ, ਉਹ ਬੇਸਮੈਂਟ ਦੇ ਵਿੱਚ ਬਣਾ ਕੇ ਤੇ ਤਿੰਨ ਮੰਜ਼ਲੀ ਉੱਪਰ ਪਾ ਕੇ ਚਾਰ ਮੰਜ਼ਿਲ ਦਾ ਇੱਕ ਕਿਰਾਇਆ ਹੋ ਗਿਆ ਲਾ ਕੇ ਇਨਸਾਨੀਅਤ ਨੂੰ, ਮਨੁੱਖਤਾ ਨੂੰ ਕੋਈ ਸਮਰਪਿਤ ਨਹੀਂ, ਕੋਈ ਪਿਆਰ ਨਹੀਂ। ਸਿਰਫ ਕੇਵਲ ਤੇ ਕੇਵਲ ਇੱਕ ਜਰੀਆ, ਪੈਸਾ ਕਿਵੇਂ ਕਮਾਈਏ। ਹੁਣ ਉਸ ਦੇ ਵਿੱਚ ਪਾਣੀ ਵੜ ਗਿਆ, ਪਾਣੀ ਜ਼ਿਆਦਾ ਵੜਨ ਕਾਰਨ ਬੱਚੇ ਡੁੱਬ ਗਏ। ਉਹ ਤਿੰਨ ਬੱਚਿਆਂ ਦੀ ਜਿਹੜੀ ਹੈਗੀ ਆ ਮੌਤ ਹੋ ਗਈ, ਜਿਹੜੇ ਉਹ ਤਿਆਰੀ ਕਰ ਰਹੇ ਸੀ ਯੂਪੀਐਸਸੀ ਦੀ, ਆਈਪੀਐਸ ਦੀ ਤਿਆਰੀ ਕਰ ਰਹੇ ਸੀ ਉੱਥੇ, ਤੇ ਬਾਕੀਆਂ ਨੂੰ ਉਹ ਵਿਚਾਰੇ ਦੂਜੇ ਸਟੂਡੈਂਟ ਹੀ ਸਟੂਡੈਂਟਾਂ ਨੂੰ ਕੱਢੀ ਜਾਂਦੇ ਨੇ। ਸੋ ਇਹਦੇ ਵਿੱਚ ਜਿਹੜੀ ਸਰਕਾਰ ਹੈ, ਜਿੰਨੇ ਵੀ ਬਣੇ ਹੈ, ਸ਼ੋਰੂਮ ਬਣੇ ਹੈ, ਸਟੱਡੀ ਦੇ ਜਿਹੜੇ ਦਫ਼ਤਰ ਬਣੇ ਹੈ, ਚਾਹੇ ਇਮੀਗ੍ਰੇਸ਼ਨ ਦੇ ਦਫ਼ਤਰ ਬਣੇ ਆ, ਬੈਂਕਾਂ ਬਣੀਆਂ, ਬੇਸਮੈਂਟਾਂ ਦੇ ਵਿੱਚ ਜੋ ਜੋ ਚੀਜ਼ਾਂ ਬਣੀਆਂ, ਜੋ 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 ਅਦਾਰੇ ਵਰਤ ਰਹੇ ਹੈ, ਬਿਲਡਿੰਗਾਂ ਤਾਂ ਉਸ ਨਕਸ਼ੇ ਨਾਲ ਹੀ ਬਣਦੀਆਂ, ਲੇਕਿਨ ਜਿਹੜੇ ਅਦਾਰੇ ਵਰਤ ਰਹੇ ਆ, ਸਰਕਾਰ ਉਹਦੀ ਚੈਕਿੰਗ ਕਰੇ, ਸਾਰੇ ਦਸਤਾਵੇਜ਼ ਲਵੇ ਤੇ ਮਾਲਕ ਤੇ ਜਿਹੜਾ ਉਹਦੇ ਪਰਚੇ ਦਰਜ ਹੋਣੇ ਚਾਹੀਦੇ ਆ। ਪਿੰਡਾਂ ਦੇ ਵਿੱਚ ਹੈ, ਚਾਹੇ ਉਹ ਸ਼ਹਿਰਾਂ ਦੇ ਵਿੱਚ ਹੈ, ਰਾਜਧਾਨੀ ਦੇ ਵਿੱਚ ਹੈ, ਯੂਟੀ ਦੇ ਵਿੱਚ ਹੈ, ਜਿੱਥੇ ਜਿੱਥੇ ਵੀ ਹੈਗੇ ਆ। ਦੇਖੋ, ਨਕਸ਼ੇ ਮੁਤਾਬਕ ਇੱਕ ਇੱਟਾਂ ਦੀ ਬਿਲਡਿੰਗ ਖੜ੍ਹੀ ਕਰ ਲਈ, ਲੇਕਿਨ ਉਹਦੀਆਂ ਜਿਹੜੀਆਂ ਸ਼ਰਤਾਂ ਹੈ, ਉਹ ਅਸੀਂ ਪੂਰੀਆਂ ਨਹੀਂ ਕਰਦੇ। ਅੰਦਰ ਸੀਵਰੇਜ ਦਾ ਪ੍ਰਬੰਧ ਹੈ, ਕੋਈ ਅੱਗ ਬੁਝਾਉਣ ਵਾਲੇ ਯੰਤਰ ਪ੍ਰਤੀ ਸੰਬੰਧ ਹੈ, ਹੋਰ ਬਿਜਲੀ ਦਾ। ਹੁਣ ਜੇ ਉੱਥੇ ਜ਼ਿਆਦਾ 3 ਫੁੱਟ ਤੇ ਬਿਜਲੀ ਦੀ ਫਿਟਿੰਗ ਕਰਦੇ ਆ, ਜੇ ਰੱਬ ਨਾ ਕਰੇ ਉੱਥੇ 5 ਫੁੱਟ ਪਾਣੀ ਆ ਗਿਆ ਤਾਂ ਬੱਚੇ ਜਿਹੜੇ ਕਰੰਟ ਨਾਲ ਸਾਰੇ ਮਰ ਸਕਦੇ ਸੀ। ਸੋ ਪਾਣੀ ਕਿਵੇਂ ਆਇਆ, ਕਾਰਨ ਕੀ ਹੈ, ਉਹਨਾਂ ਦੀ ਕੀ ਕੁਤਾਹੀ ਵਰਤੀ, ਉਹਨਾਂ ਦੀ ਕੀ ਲਾਪਰਵਾਹੀ ਹੈ ਬੇਸਮੈਂਟ ਵਾਲਿਆਂ ਦੀ ਹੈ, ਜਾਂ ਉਹ ਬੇਸ ਕਿਰਾਏ ਤੇ ਲਈ ਵੀ ਹੈ, ਚਾਹੇ ਉਹ ਮਾਲਕ ਹੈ, ਓਨਰ ਹੈ, ਤਾਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਸ ਘਟਨਾ ਨੂੰ ਮੰਦਭਾਗੀ ਕਹਿੰਦੇ ਆ। ਸੋ ਜਿਨ੍ਹਾਂ ਦੇ ਬੱਚੇ ਵਿਚਾਰੇ ਸੁਰਗਵਾਸ ਹੋ ਗਏ ਯੰਗ, ਉਹਨਾਂ ਨੂੰ ਅਸੀਂ ਉਹਨਾਂ ਨਾਲ ਅਫਸੋਸ ਜ਼ਾਹਰ ਕਰਦੇ ਹਾਂ ਕਿ ਬਹੁਤ ਮਾੜੀ ਘਟਨਾ ਵਾਪਰੀ ਹੈ। ਹਰ ਇੱਕ ਦੇ ਕੱਲਾ ਕੱਲਾ ਕਹਿਰਾ ਕਹਿਰਾ ਬੱਚਾ ਹੈ। ਅੱਜ ਇੱਕ ਹੋਰ ਵੀ ਹੈ, ਇਸ ਯੁੱਗ ਦੇ ਵਿੱਚ ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਬਹੁਤ ਮਾੜੀਆਂ ਆ ਰਹੀਆਂ, ਜਿਸ ਕਾਰਨ ਜਿਹੜੇ ਬੱਚੇ ਵੀ ਪੈਦਾ ਹੁੰਦੇ ਉਹ ਮੈਡੀਸਨ ਨਾਲ ਪੈਦਾ ਹੁੰਦੇ ਆ। ਕਿੱਥੋਂ ਕਿੱਥੋਂ ਤੱਕ ਬੰਦਾ ਪਾਪੜ ਵੇਲਦਾ ਹੈ, ਤੇ ਫਿਰ ਹੋ ਸਕਦਾ ਕਈ ਕੁੜੀਆਂ ਤੋਂ ਬਾਅਦ ਮੁੰਡਾ ਹੋਇਆ ਹੋਵੇ, ਤਾਂ ਉਹਦਾ ਵੀ ਇੱਕ ਕਾਰਨ ਹੈਗਾ ਕਿ ਵਿਚਾਰਾ ਉਹ ਕਿੱਥੋਂ ਕਿੱਥੋਂ ਤੱਕ ਉਹਨੇ ਪਾਪੜ ਵੇਲੇ ਜ਼ਿੰਦਗੀ ਦੇ। ਸੋ ਇਹ ਚਾਹੇ ਕੁੜੀ ਹੈ ਚਾਹੇ ਮੁੰਡਾ, ਇਹਦੇ ਵਿੱਚ ਤਾਂ ਇੱਕ ਸਮਾਨ ਸਮਝਣਾ ਚਾਹੀਦਾ ਹੈ। ਲੇਕਿਨ ਜੇ ਆਪਾਂ ਗਰਾਊਂਡ ਲੈਵਲ ਤੋਂ ਜਾਈਏ ਤਾਂ ਟੈਕਨੀਕਲ ਸਾਰੀਆਂ ਗੱਲਾਂ ਨੂੰ ਹੈਂਡਲ ਕਰੀਏ ਤਾਂ ਬਹੁਤ ਬੰਦੇ ਨੂੰ ਤਪੱਸਿਆ ਕਰਨੀ ਪੈਂਦੀ ਹੈ ਆਪਦੇ ਪਰਿਵਾਰ ਦੀ ਖਾਤਰ। ਸੋ ਜਿਹੜੀ ਦਿੱਲੀ ਦੇ ਵਿੱਚ ਘਟਨਾ ਵਾਪਰੀ ਹੈ, ਅਤੀ ਨਿੰਦਣਯੋਗ ਹੈ। ਜੋ ਉਹਦਾ ਮਾਲਕ ਹੈ, ਉਹਦੇ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ, ਗੌਰਮੈਂਟ ਨੂੰ ਸੀਲ ਕਰਨਾ ਚਾਹੀਦਾ ਉਹ, ਤੇ ਉਹਦੇ ਜਿਹੜੇ ਦਸਤਾਵੇਜ਼ ਆ ਉਹ ਕਬਜ਼ੇ ਦੇ ਵਿੱਚ ਲੈਣੇ ਚਾਹੀਦੇ ਆ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਜਦੋਂ ਸਾਡਾ ਆਉਣ ਵਾਲਾ ਭਵਿੱਖ ਹੀ ਸੁਰੱਖਿਅਤ ਨਹੀਂ, ਤਾਂ ਕੀ ਉਹ ਆਈ.ਪੀ.ਐਸ, IAS ਬਣ ਕੇ ਸਾਡੇ ਦੇਸ਼ ਨੂੰ ਚਲਾਉਣਗੇ? ਪਹਿਲਾਂ ਇੱਥੇ ਜਾ ਕੇ ਬੜੇ ਪੁਆੜੇ ਪੈ ਰਹੇ ਨੇ। ਸੋ ਉਮੀਦ ਕਰਦੇ ਹਾਂ ਕਿ ਸਰਕਾਰਾਂ ਜਿਹੜੀਆਂ, ਰਾਜ ਸਰਕਾਰਾਂ, ਯੂਟੀ ਦੀਆਂ ਪ੍ਰਸ਼ਾਸਨ ਹੈ ਜਿਹੜਾ, ਰਾਜ ਸਰਕਾਰਾਂ, ਸੈਂਟਰ ਸਰਕਾਰ, ਯੂਟੀ ਦਾ ਪ੍ਰਸ਼ਾਸਨ ਇਹ ਤੇ ਸਖਤੀ ਨਾਲ ਜਿਹੜਾ ਹੈਗਾ ਪੇਸ਼ ਆਵੇਗਾ। ਉਮੀਦ ਕਰਦੇ ਹਾਂ ਕਿ ਉਹਨਾਂ ਬੱਚਿਆਂ ਨੂੰ ਇਨਸਾਫ ਮਿਲੂਗਾ, ਉਹਨਾਂ ਦੇ ਮਾਤਾ ਪਿਤਾ ਨੂੰ ਇਨਸਾਫ ਦੇਵੇਗੀ ਸਰਕਾਰ ਤੇ ਜਿਹੜੀ ਹੈਗੀ ਆ ਮਾਲਕ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਸੋ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ।